ਲੁਧਿਆਣਾ ਦੇ ਚਾਂਦ ਸਿਨੇਮਾ ਨੇੜੇ ਪੁਲਿਸ ਨੇ ਪਿੱਛਾ ਕਰ ਤਿੰਨ ਚਾਈਨਾ ਡੋਰ ਵੇਚਣ ਵਾਲੇ ਨੌਜਵਾਨ ਨੂੰ ਕਾਬੂ ਕਰਨ ਦੇ ਲਈ ਵਿੱਢੀ ਮੁਹਿੰਮ ਤਹਿਤ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ। ਦੱਸ ਦਈਏ ਦੱਸ ਦਈਏ ਕਿ ਮੋਟਰਸਾਈਕਲ ਚਾਲਕਾਂ ਨੇ ਪੁਲਿਸ ਮੁਲਾਜ਼ਮ ਦੀ ਲੱਤ 'ਚ ਮੋਟਰਸਾਈਕਲ ਮਾਰਿਆ, ਜਿਸ ਤੋਂ ਬਾਅਦ ਮੋਟਰਸਾਈਕਲ ਡਿੱਗ ਪਿਆ ਅਤੇ ਇੱਕ ਨੌਜਵਾਨ ਨੂੰ ਪੁਲਿਸ ਨੇ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕਰ ਲਈ। ਹਾਲਾਂਕਿ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਈ, ਜਿਸ ਤੋਂ ਬਾਅਦ ਪੀਸੀਆਰ ਦੇ ਦਸਤੇ ਤੇ ਉਸ ਨੌਜਵਾਨ ਨੂੰ ਪੁਲਿਸ ਥਾਣੇ ਲਿਜਾਇਆ ਗਿਆ ਅਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ।
ਵਾਲੇ ਨੇ
ਚਾਈਨਾ ਡੋਰ।
ਤੇ ਭੱਜਣ ਲੱਗੇ ਸੀ ਜੀ?
ਹਾਂ, ਇਹਨਾਂ ਨੇ ਭੱਜੇ ਸੀਗਾ, ਮੈਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹ ਰੁਕੇ ਨਹੀਂ, ਇਹਨਾਂ ਨੇ ਮੇਰੇ ਵਿੱਚ ਲਿਆ ਕੇ ਮੋਟਰਸਾਈਕਲ ਮਾਰਿਆ।
ਟ੍ਰਿਪਲ ਸੋਰੀ। ਹੁਣ ਮੌਕੇ ਦੇ ਅਫਸਰ ਬੁਲਾਏ ਜੀ?
ਮੌਕੇ ਤੇ ਅਸੀਂ ਆ ਰਹੇ ਹਾਂ, ਮੇਰੇ ਅਫਸਰ ਇਹਨਾਂ ਨੂੰ ਥਾਣੇ ਲੈ ਕੇ ਜਾਵਾਂਗੇ ਇਹਨਾਂ ਦੇ। ਅ- ਅਗਲੀ ਦੇਖਾਂਗੇ।
ਕੀ ਲੱਗਦਾ ਸਰ, ਲਗਾਤਾਰ ਰੋਕਥਾਮ ਆ, ਹੁਣ ਜਿਵੇਂ ਤੁਹਾਡੀ ਟੀਮ ਨੇ ਅ, ਫੜਿਆ, ਕਿੰਨੇ ਗੱਟੂ ਕੋਈ ਅ, ਦੇਖਿਆ ਤੁਸੀਂ ਬਰਾਮਦ?
ਦੇਖੋ, ਅ- ਅਜੇ ਤੱਕ ਬੰਦਾ ਫੜਿਆ ਹੋਇਆ, ਗੱਟੂਆਂ ਦੀ ਗਿਣਤੀ ਨਹੀਂ ਕਿੰਨੇ ਕਿੰਨੇ ਗੱਟੂ ਆ।
ਉਹਨਾਂ ਨੂੰ ਵੀ ਸੱਟ ਲੱਗੀ ਆ।
ਸਰ, ਇਹੀ ਸੀਗੇ।
ਕਿੰਨੇ
ਪਤਾ ਕਿ ਸਰ, ਪੰਦਰਾਂ ਗੱਟੂ ਸੀਗੇ, ਮੈਂ ਤਿੰਨ ਦੇ ਦਿੱਤੇ ਸੀਗੇ ਸਰ, ਸਿਰਫ ਵੇਚ ਕੇ ਮੈਂ ਕੰਮ ਤੇ ਜਾਣਾ ਸੀ ਸਰ ਕੱਲ੍ਹ ਤੋਂ।
ਬੇਟਾ, ਜੋ ਵੀ ਹੈ ਬੇਟਾ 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 ਇਹ ਕਿ- ਕਿੰਨੇ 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 ਹੈਗੇ ਬੇਟਾ?
ਸਰ, ਇਹ ਸੀਗੇ ਪੰਦਰਾਂ ਗੱਟੂ ਸੀਗੇ ਮੇਰੇ ਕੋਲ, ਠੀਕ ਹੈ ਜੀ।
ਹੁਣ ਹੁਣ ਕਿੰਨੇ ਵਿੱਚ ਕਿੰਨੇ?
ਇਹ ਬਾਰਾਂ ਗੱਟੂ ਆ ਸਰ। ਮੇਰੀ ਗੱਲ ਸੁਣ ਲਓ, ਰਿਕੁਐਸਟ ਵਾਲੀ ਗੱਲ ਆ
ਕੋਈ ਨਹੀਂ ਬੇਟਾ, ਕੋਈ ਨਹੀਂ
ਕਿੰਨੇ ਦੇ ਵੇਚਦਾ ਵੀਰੇ ਇਹ?
ਸਰ, ਰਿਕੁਐਸਟ ਵਾਲੀ ਗੱਲ ਆ, ਪਲੀਜ਼ ਸਰ।
ਬੇਟਾ, ਕੋਈ ਗੱਲ ਨਹੀਂ, ਫੇਰ ਕੀ ਤੈਨੂੰ ਕੁਝ ਕਹਿ ਰਹੇ ਆ ਤੇ ਕੋਈ ਗੱਲ ਨਹੀਂ, ਕੋਈ ਨਹੀਂ,
ਨਹੀਂ, ਮੇਰੀ ਮੇਰੇ ਤੋਂ ਪਲੀਜ਼ ਮੇਰੇ ਤੋਂ ਸੁਣ ਤਾਂ ਲਓ, ਮੇਰੀ ਗੱਲ ਸੁਣ ਲਓ ਸਰ। ਮੈਂ ਗੁੜ ਮੰਡੀ ਕੰਮ ਕਰਦਾ, ਫੋਨ ਕਰਕੇ ਪੁੱਛ ਲਓ। ਆਹ ਲਾਸਟ ਸੋਮਵਾਰ ਦੀ ਛੁੱਟੀ ਆ ਮੇਰੀ।
ਕੋਈ ਨਹੀਂ।
ਲੁਧਿਆਣਾ ਤੋਂ ਹਰਜੀਤ ਦੁਗਰੀ ਦੀ ਰਿਪੋਰਟ, S M Z news.